ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਿੱਤਰੋ ਔਰ ਇਲਾਕਾ ਨਿਵਾਸੀਓ, ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਨਕੋਦਰ ਵਿਖੇ ਲਗਾਇਆ ਜਾ ਰਿਹਾ ਹੈ। ਇਹ ਕੈਂਪ ਜੋ ਹੈ ਸਾਡੇ ਮਹਿਤਪੁਰ ਕਲੱਬ ਵੱਲੋਂ, ਜਿਹਦੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ Mehsampuri ਨੇ, ਉਹਨਾਂ ਦੀ ਰਹਿਨੁਮਾਈ ਹੇਠ ਲੱਗ ਰਿਹਾ ਹੈ। ਔਰ ਮੈਨੂੰ ਇਹ ਦੱਸਦੇ ਹੋਰ ਵੀ ਅ, ਵਧੀਆ ਔਰ ਖੁਸ਼ੀ ਹੁੰਦੀ ਹੈ ਕਿ ਇਹ ਖੁਦ ਗੁਰਨਾਮ ਸਿੰਘ Mehsampuri ਇੱਕ ਸੌ ਪੰਜ ਵਾਰੀ, ਇੱਕ ਸੌ ਪੰਜ ਟਾਈਮਸ ਇਹ ਬਲੱਡ ਡੋਨੇਟ ਕਰ ਚੁੱਕੇ ਨੇ ਔਰ ਲੇਟੈਸਟ ਇਹਨਾਂ ਨੇ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇੱਕ ਸੌ ਪੰਜਵੀਂ ਵਾਰੀ ਖੂਨਦਾਨ ਕੀਤਾ ਹੈ। ਇਹਨਾਂ ਤੋਂ ਸੇਧ ਲੈਂਦੇ ਹੋਏ ਆਪਾਂ ਸਾਰੇ ਵੀ ਇਸ ਬਾਰੇ ਖਿਆਲ ਕਰੀਏ, ਕਿਉਂਕਿ ਸਾਡਾ ਦਿੱਤਾ ਹੋਇਆ ਖੂਨ ਇੱਕ ਮਰੀਜ਼ ਦੀ ਜਾਨ ਬਚਾ ਸਕਦਾ ਹੈ ਔਰ ਜਾਨ ਬਚਾਉਣ ਤੋਂ ਵਧੀਆ ਕੰਮ, ਪਰਉਪਕਾਰ ਦਾ ਕੰਮ ਕਿਸੇ ਗੁਰਦੁਆਰੇ, ਮੰਦਰ, ਮਸਜਿਦ ਵਿੱਚੋਂ ਉਹਨਾਂ ਨਾਲੋਂ ਵੀ ਜ਼ਿਆਦਾ ਪਵਿੱਤਰ ਕੰਮ ਗਿਣਿਆ ਜਾਊਗਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਸਾਰੇ ਇੱਕੀ ਮਾਰਚ ਦੋ ਹਜ਼ਾਰ ਚੌਵੀ ਨੂੰ ਜੋ ਕੈਂਪ ਲੱਗ ਰਿਹਾ H D F C bank ਦੇ ਨਾਲ ਸਾਹਮਣੇ ਬੱਸ ਸਟੈਂਡ ਨਕੋਦਰ, ਇੱਥੇ ਜ਼ਰੂਰ ਦਰਸ਼ਨ ਦਿਓ। ਮੇਰੇ ਨਾਲ ਬਹੁਤ ਸੀਨੀਅਰ ਵਕੀਲ ਸਰਦਾਰ ਬਲਦੇਵ ਸਿੰਘ ਸੋਹਲ ਜੀ ਬੈਠੇ ਹੋਏ ਨੇ, ਇਹ ਵੀ ਸ਼ਿਰਕਤ ਕਰਨਗੇ। ਔਰ ਤੁਹਾਨੂੰ ਸਾਰਿਆਂ ਦੁਆਰਾ ਫਿਰ ਬੇਨਤੀ ਕਿ ਇਸ ਮਹਾਨ ਖੂਨਦਾਨ ਦੇ ਅ, ਕੰਮ ਦੇ ਵਿੱਚ ਆਪਣਾ ਯੋਗਦਾਨ ਪਾਓ। ਮਿਹਰਬਾਨੀ, thank you so much.